ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਬਾਜੇ ਵਾਲਾ ਜੀ।
ਅੱਛਾ, ਤੇ ਕਿਹੜੇ ਏਰੀਏ 'ਚ ਇਹ ਤੁਹਾਡਾ ਵਾਹਣ ਆ ਤੇ ਕਿਹੜੀ ਸਾਈਡ ਹੈ?
ਇਹ ਨਾ ਜੀ ਰਾਪਰ ਵਾਲੀ ਸਾਈਡ ਆ, ਠੱਡੇ ਤੇ ਇੱਧਰ ਝੇਨ ਵਾਲੀ ਵਾਲਾ ਤੇ ਬੀਰੇ ਵਾਲਾ ਸਾਈਡ ਆ।
ਕਿਹੜਾ ਵਾਹਣ ਵੱਜਦਾ?
ਵਾਹਣ ਆ ਜੀ।
ਤੇਲੀ ਵਾਲਾ।
ਤੇਲੀ ਵਾਲਾ।
ਤੇ ਆਪਣਾ ਕਿੰਨਾ ਕੁ ਨੁਕਸਾਨ ਹੋਇਆ ਮੀਂਹ ਦੇ ਨਾਲ?
100% ਹੀ ਹੈ, ਆਹ ਦੇਖ ਲਓ।
100% ਰੁਪਈਏ ਦਾ ਰੁਪਈਆ।
ਹਾਂਜੀ।
ਤੇ ਕਿੰਨਾ ਕੁ ਮੀਂਹ ਇੱਥੇ ਪਾਣੀ ਖੜਾ ਸੀਗਾ?
ਇਹ ਤਾਂ ਜੀ ਮਹੀਨਾ ਪਾਣੀ ਖੜਾ, ਹਲੇ ਵੀ ਪਾਣੀ ਖੜਾ।
ਹਲੇ ਵੀ ਪਾਣੀ ਖੜਾ ਜੀ।
ਆ ਜੀ, ਆਹ ਦੇਖ ਲਓ ਜੀ।
ਹੂੰ, ਸਹੀ ਗੱਲ ਆ।
ਆਹ ਦੇਖ।
ਤੇ ਨੁਕਸਾਨ ਇੱਥੇ ਪੱਤੀ ਦਾ ਸਾਰੀ ਦੇ ਇੰਨਾ ਹੋਇਆਗਾ?
ਇਹ ਸਾਰੀ ਦੇ ਇੰਨਾ ਜੀ, ਹਾਂ, ਰੁਪਈਏ ਦਾ ਰੁਪਈਆ ਜੀ।
ਤੇ ਆਪਣਾ ਕਿੰਨਾ ਵਾਹਣ ਦਾ ਨੁਕਸਾਨ ਹੋਇਆ ਜੀ?
ਆਪਣਾ ਹੋਇਆ ਜੀ ਇੱਥੇ ਖਾਸਾ ਵਾਹਣ ਆਪਣਾ।
ਕਿੰਨਾ ਤਾਂ ਵੀ ਦੱਸੋ।
8 ਕਿੱਲੇ ਆ ਮੇਰੇ ਆ।
ਅੱਛਾ।
ਆਪਣੇ ਗਵਾਂਢੀਆਂ ਦਾ ਸਾਰੇ ਹੀ ਮੰਨ ਕੇ ਚੱਲ।
ਅੱਛਾ ਅੱਛਾ।
ਹਾਂਜੀ।
ਤੇ ਵੀ ਵੱਧ ਤੋਂ ਵੱਧ ਨੁਕਸਾਨ ਹੈ।
ਆਹ ਜੀ ਮੈਂ 100 ਆ, ਤੁਸੀਂ ਆਪ ਹੀ ਦੇਖ ਲਓ ਜੀ।
ਬਸ ਵੀ ਇਸੇ ਸਿਰ ਤੇ ਤੋਂ ਕੀ ਆਪਾਂ ਸਾਲਾਂ ਮਾਰਦੇ ਸੀਗੇ ਵੀ ਨਰਮਾ ਵਧੀਆ ਹੋਊਗਾ।
ਕੁਛ ਨਹੀਂ ਜੀ, ਆ ਗਰੀਬ ਬੰਦੇ ਆ, ਆਹੀ 8 ਕਿੱਲੇ ਵਾਹਣ ਸੀ ਮੇਰੇ ਕੋਲੇ।
ਅੱਛਾ ਅੱਛਾ।
ਇਹੀ ਮਰ ਗਿਆ ਜੀ ਹੁਣ।
ਇਹ ਤਾਂ ਫਿਰ ਰੱਬ ਨੇ ਬਹੁਤ ਧੱਕਾ ਕਰਿਆ ਹਨਾ।
ਹਾਂਜੀ ਹਾਂਜੀ।
ਚਲੋ ਆਪਾਂ ਕੋਈ ਨਹੀਂ ਕਰਾਵਾਂਗੇ ਸਰਕਾਰ ਤੋਂ ਮਦਦ ਤੇ ਵੀਡੀਓ ਤੁਹਾਡੀ ਸਰਕਾਰ ਤੱਕ ਪਹੁੰਚੂਗੀ। ਤੋ ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।